ਹਵਾ ਜੀ ਬਹੁਤ ਤੰਗ ਕਰਦੀ ਹੈ। ਸਤਿ ਸ਼੍ਰੀ ਅਕਾਲ ਜੀ। ਲੋ ਬਾਈ, ਤੂੜੀ ਵਾਲਾ ਕੰਮ ਆਖਰੀ ਚਰਨ ਪਰ ਆ ਆਪਣੇ, ਆਖਰੀ ਗੇੜਾ ਲੈਣ ਆ ਗਏ। ਇੱਕ ਗੇੜਾ ਕਰਕੇ ਸਵੇਰੇ, ਇੱਕ ਸ਼ਾਮ ਨੂੰ। ਆਹ ਕੰਮ ਫੜਿਆ ਹੋਇਆ।
ਠੀਕ ਆ।
ਹੈਨਾ? ਇਕੱਠੀ ਵੀ ਨਹੀਂ ਜਾਂਦੀ ਇਹ, ਜੇ ਦੇਖਿਆ ਜਾਵੇ ਹੁਣ ਮਰ ਕੇ ਥੋੜੀ ਖੜਨਾ। ਕਿ ਨਹੀਂ, ਆਰਾਮ ਨਾਲ ਠੀਕ ਆ। ਅੱਜ ਥੋੜੇ ਜਿਹਾ ਲੇਟ ਹੋ ਗਏ ਵੀ ਹਵਾ ਦਬੂਗੀ, ਦਬੂਗੀ, ਹਵਾ ਦਬੀ ਨਹੀਂ ਹਜੇ ਤੱਕ।
ਇੱਕ ਗੇੜਾ?
ਬਸ ਇੱਕ ਚ ਪਾ ਲੈਣੀ ਜੋ ਹੈ ਹੁਣ, ਲੱਲਾ ਭੱਬਾ ਇੱਕ ਚ ਕਰ ਦੇਣਾ ਇਹਦਾ ਹੁਣ।
ਬੱਲੀਆਂ ਆਈ ਜ਼ਿਆਦਾ ਬਸ।
ਪੱਲੀਆਂ 40 ਆ।
ਬਸ ਬਸ ਠੀਕ ਹੈ।
40 ਪੱਲੀਆਂ, 14 ਪੈ ਗਈਆਂ।
ਪੈਣੀ ਸਾਰੀ ਪੈਣੀ ਬੱਲੀ। ਇਹ ਕਿੱਧਰ ਕਾਲਾ ਹੈ?
ਨਹੀਂ, ਨਹੀਂ। ਅਰਸ਼ਵੀਰ ਨੇ ਵੱਢਣੀ ਆ ਬਾਈ ਇਹ ਕੱਲ ਨੂੰ।
ਕਿਹੜੀ?
ਪਰਸੋਂ ਨੂੰ। ਇਹ ਵੀਡੀਓ ਤੇ ਕੱਲ ਨੂੰ ਪੈਣੀ ਆ, ਪਰਸੋਂ ਨੂੰ ਵੱਢਣੀ ਆ ਉਹ।
ਕਿਹੜੀ?
ਉਹ ਮੰਡ ਵਾਲੀ। ਉਹ ਪੱਕੀ ਹੈ, ਇਹਨਾਂ ਦਾ ਹੀ ਰਹਿ ਗਿਆ ਪਲਾਟ ਉੱਥੇ। ਬਾਕੀ ਸਾਰਾ ਕੰਮ ਹੋ ਗਿਆ।
ਕਾਲੇ ਦੀ ਮਸ਼ੀਨ ਕਾਲੇ ਦੀ ਉਹ ਆ, ਨਹੀਂ।
ਆ ਪਿੱਛੇ। ਕਾਲੇ ਵਾਲੀ ਨਹੀਂ ਹੈਗੀ ਇਹ।
ਕਾਲੇ ਤਾਂ ਦੂਈ ਆ।
ਕਿਹਦਾ ਹੈ? ਮੈਂ ਕਿਹਾ ਇਹਦੇ ਪਰ ਲੱਗ ਗਿਆ। ਠੀਕ ਆ, ਠੀਕ ਆ। ਜੱਗਾ, ਜੱਗਾ।
ਉਰੇ ਕਿਆ ਹੁਣ? ਬਾਕੀ ਜੀਰਾ ਜੀਰੀ
ਹੈਂ?
ਜੀਰਾ ਜੀਰੀ ਬਸ।
ਅੱਜ ਬਸ ਜੀਰੀ, 1.5 ਕਿੱਲਾ ਬਸ ਆਪਣੇ ਕੋਲ ਜੀਰੀ ਦਾ ਉਰੇ ਐਤਕੀ। ਧੰਨ ਕਣਕ ਵਾਲਾ ਹੀ ਬਸ, ਇੱਕ ਉਹ ਬਰਸੀਨ ਵਾਲਾ ਅੱਧਾ ਜੁੜੂਗਾ ਵਿੱਚ ਭਾਈ।
ਬਰਸੀਨ ਕਿੱਥੇ ਜਾਊਗਾ?
ਬਰਸੀਨ ਰੌ ਤਾਂ ਕੱਖ ਚਰੀ। ਐਸੇ ਤਾਂ ਊਂ ਵੀ ਨਹੀਂ ਕਿ ਪਾਣੀ ਸੁੱਕਦਾ ਫਿਰ ਇੱਕ ਵਾਰ, ਤੈਨੂੰ ਪਤਾ ਹੀ ਆ। ਬਰਸਾਤ ਚ ਨਹੀਂ ਉਰੇ ਲੋਟ ਕੱਖ ਕੁੱਖ। ਉਰੇ ਬਰਸੀਨ ਬਰਸਾਣੇ ਲੋਟ ਆ। ਬਾਕੀ ਭਰਦੇ ਆ ਬਾਈ, ਹਵਾ ਨਹੀਂ ਖੜਦੀ ਅਜੇ, ਹਵਾ ਹੀ ਖੜ ਜੇ, ਅੱਖਾਂ ਭਰਦੀਆਂ। ਪਾਣੀ ਦਾ ਘੁੱਟ ਪੀ ਲਈਏ। ਕਿਉਂਕਿ ਬੰਦੇ ਚਾਹੀਦੇ ਆ ਤਿੰਨ।
ਹਾਂ, ਚਾਰ।
ਚਾਰ।
ਉਹ ਚਾਰ।
ਚਲੋ ਜੀ।
ਦੋ ਬੰਦੇ ਪੰਡਾ ਬੰਨ੍ਹਣ ਵਾਲੇ, ਇੱਕ ਬੰਦਾ ਵਿਛਾਉਣੇ ਵਾਲਾ, ਇੱਕ ਬੰਦਾ ਭਰਨੇ ਵਾਲਾ, ਬੰਦੇ ਚਾਰ ਬਹੁਤ ਆ।
ਮੈਨੂੰ ਘੰਟਾ ਲੱਗਦਾ ਪੂਰਾ ਗੇੜਾ ਭਰਨੇ ਨੂੰ।
ਰੁਕਣਾ ਪੈਂਦਾ ਨਾ ਵਿੱਚ, ਰੁਕ ਕੇ ਪੰਡਾ ਭਰਾਉਣੀ ਪੈਂਦੀ ਆ। ਉੱਥੇ ਬੰਦਾ ਖਾ ਖਾ ਜਾਂਦਾ ਫਿਰ। ਚਾਰ ਬੰਦੇ ਹੋਣ, ਹੁਣ ਤੇਰੀ ਚਾਈ ਪੰਡਾ ਭਾਰ ਹੋਣੇ ਦੀਆਂ। ਫਿਰ ਬੰਦਾ ਖੜਦਾ ਨਹੀਂ, ਇੱਕ ਬੰਦਾ ਵਿਛਾਈ ਜਾਂਦਾ, ਦੋ ਬੰਦੇ ਬੰਨ੍ਹੀ ਜਾਂਦੇ, ਇੱਕ ਬੰਦਾ ਭਰੀ ਜਾਂਦਾ।
ਵਿਛਾ ਲੈਣੀ ਇੱਕ ਵਾਰ ਚ, ਸੱਤ ਪਾ ਕੇ ਫਿਰ ਇਕੱਠੀ ਕਰਨੀ।
ਉਹੀ ਤਾਂ ਕਹਿੰਦਾ ਸੱਤ ਫੇਰ, ਐਂ ਕੰਮ ਚੱਲਦਾ।
ਸੱਤ ਫੇਰ। ਹਾਂ।
ਉਹ ਕੰਮ ਰੁਕ ਜਾਂਦਾ।
ਆਪਣੇ ਕੋਲ ਡੇਢ ਤੋਂ 1.75 ਕਿੱਲੇ ਦੀ ਤੂੜੀ ਆ।
ਟੁੱਟ ਜਾਂਦਾ ਸੀ ਕੰਮ।
ਆਪਾਂ ਆਰਾਮ ਨਾਲ ਢੋਈ ਜਾਂਦੇ, ਇੱਕ ਗੇੜਾ ਲਾਈਦਾ ਇੱਕ ਕਿੱਲੇ ਚ, ਇੱਕ ਗੇੜੇ ਚ ਅੱਧਾ ਕਿੱਲੇ ਲੈ ਜਾਂਦੇ ਅਸੀਂ। ਤਿੰਨ ਗੇੜੇ ਹੋਣੇ ਆ, ਕੱਲ ਦੇ ਲੱਗੇ ਪਏ ਸ਼ਾਮ ਦੇ, ਕੱਲ ਇੱਕ ਸ਼ਾਮ ਨੂੰ ਲੈ ਗਏ, ਇੱਕ ਸਵੇਰੇ ਨੂੰ ਲੈ ਗਏ ਅੱਜ। ਹਾਂ, ਹੁਣ ਖਤਮ ਕਰ ਦੇਣਾ ਕੰਮ ਇਹਦਾ।
ਬਾਕੀ ਦੇਖਦੇ ਆਂ, ਜੇ ਵੱਧ ਗਈ ਮਾੜੀ ਮੋਟੀ, ਅਸੀਂ ਆਪਾਂ ਖੁੱਲਾ ਭਰ ਲੂੰਗੇ, ਉੱਪਰ ਪੰਡਾ ਪਾ ਲੂੰਗੇ। ਹੁਣ ਕਿਆ ਕੋਈ ਗੇੜੇ ਮਾਰੀ ਜਾਣੇ ਘੜੀ ਘੜੀ। ਬਾਕੀ ਪਲਾਟ ਵੱਢਣਾ 3 ਕਿੱਲਿਆਂ ਦਾ ਵੀ ਆਪਾਂ ਨੇ।
ਕਾਕਾ ਵੱਢਣਾ, ਇਹ ਤਿਆਰ ਹੈ ਨਾ, ਵਢਾ ਦੋ ਹੁਣ ਯਾਰ।
ਕਾਲਾ ਹੀ ਵੱਢਦਾ ਹੈਗਾ, ਹੁਣ ਕਿਆ ਕਰੀਏ।
ਕੰਬਾਈਨ ਆਉਣੀ ਉਹ ਵੀ?
ਹਾਂ ਹਾਂ, ਇੱਥੇ ਕੰਬਾਈਨ ਨਾਲ ਵਢਾਉਣੇ ਆ।
ਇਹਦਾ ਤਿਆਰ ਆ ਬਾਈ, ਐਨ ਪੂਰਾ ਤਿਆਰ ਆ।
ਹੁਣ ਨਹੀਂ ਕਣਕ ਕੁਣਕ ਕੋਈ ਵੀ ਰਹੀ, ਹੈਨਾ? ਅੱਜ ਦਿਨ ਦੇ ਲੱਗਿਆ ਹੈ ਲੱਗਿਆ।
ਕਾਲੇ ਨੂੰ ਕਿਹਾ ਕਿੱਥੇ, ਕਾਲਾ ਕਿੱਥੇ, ਆਪ ਕਿੱਥੇ? ਬੁਲਾ ਲਓ।
ਉੱਧਰ ਚੱਲਦੀ ਆ ਉਹਦੀ ਝੱਲੀਆਂ, ਕਹਿੰਦਾ ਹੁਣ ਵੱਢ ਦਵਾਂ, ਵੱਢ ਦੂੰਗਾ। ਮੈਂ 3 ਕਿੱਲੇ ਇਕੱਠੇ ਵੱਢੇ ਹੈਗੇ ਤੇ ਸਾਡੇ ਵੱਲ।
ਹਾਂ।
ਤਿੰਨ ਆ ਮੈਂ ਕਿਹਾ ਇਹ।
ਇੱਕੋ ਦਾ ਪਲਾਟ ਐਡਾ ਐਡਾ ਕੇ।
ਹਾਂ। ਉਹ ਤਾਂ ਠੀਕ ਆ ਕਹਿੰਦਾ, ਮੈਂ ਹੁਣ ਕਿਆ ਕਰਾਂ? ਮੈਂ ਤਾਂ ਕਹਦੇ ਆ ਭਾਈ, ਮੈਂ 3 ਕਿੱਲੇ ਇਕੱਠੇ ਵੱਢੇ ਤੇ ਕਿਤੇ। ਅੱਗੇ 6-6 ਕਿੱਲੇ ਹੋਏ ਨੇ ਤੇ ਉਰੇ ਬੂਟੇ ਲੱਗ ਗਏ ਹੁਣ।
ਚਲੋ ਫੇਰ ਭਰੋ।
ਇਹ ਤਾਂ ਭਾਈ ਭਰ ਕੇ ਕਿਹੜਾ ਸੁੱਕਣਾ ਗਿਆ।
ਹੁਣ ਕਹਿ, ਹੁਣ ਕਿੱਥੇ ਜਾਵਾਂਗੇ? ਹੈਂ? ਹੁਣ ਬੋਲ, ਹੁਣ ਕਿੱਥੇ ਜਾਵਾਂਗੇ?
ਬਸ ਹੁਣ ਤਾਂ ਘਰ ਨੂੰ ਹੀ ਜਾਵਾਂਗੇ ਭਰ ਕੇ। ਤੇ ਉਧਰ ਭਈਏ ਨੂੰ ਮਖੌਲ ਕਰਦਾ ਤਾ।
ਉਹ ਕਿਹਾ ਭਈਏ ਨੂੰ ਬੋਲਦਾ, ਬੋਲ ਹੁਣ ਕਿੱਥੇ ਜਾਣਾ?
ਉਹ ਗੱਗੇ ਨੇ ਸਾਡਾ ਹਰ ਸਾਲ ਦਾ ਕੰਮ, ਅਸੀਂ ਆਪੇ ਢੋਨੇ ਆ। ਸ਼ੈੱਡ ਦਾ ਫਾਇਦਾ ਹੋ ਗਿਆ, ਆਪਣੀ ਆਰਾਮ ਨਾਲ ਪਾਈ ਜਾਂਦਾ ਕਿ ਕੁੱਪ ਅੰਦਰ ਕੁੱਪ ਬੰਨਣੇ ਚੱਲੀ ਜਾਂਦਾ ਤਾ ਅਗਲਾ। ਹਾਂ। ਉਹ ਕਹਿੰਦੇ ਨੀ, ਸਾਡੀ ਹਾੜੀ ਸੌਣੀ ਨੀ, ਤੇਰੇ ਸਮਝ ਨਹੀਂ ਆਉਣੀ। ਹੈ ਕਿ ਦੁਪਹਿਰੇ ਆਏ ਤਿਆਰ ਹੋਈ ਫਿਰਦੇ ਤੇ।
ਚਿੱਟੇ ਕੁੜਤੇ ਪਾ ਕੇ।
ਚਿੱਟੇ ਕੱਪੜੇ ਪਾਈ। ਚਲੋ ਭਾਈ, ਸਭ ਕੁਝ ਕਰਨਾ ਪੈਂਦਾ। ਲੋ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ।
ਕਹਿੰਦੇ ਬਾਹਰ ਤੇ ਬੰਦਾ ਬੁਲਾਇਆ ਬਾਈ। ਆਹ ਦੇਖ।
ਲਾ ਦੇ, ਤਿੰਨ ਤਿੰਨ ਲਾ ਦੀ।
ਬਾਹਰ ਤੇ ਬੰਦਾ ਬੁਲਾਇਆ ਬਾਈ ਪੰਡਾ ਲਾਉਣ।
ਕਰਦਾ ਕਿਆ ਕਰੀਏ।
ਹੈਲੋ।
ਅਰੇ ਕਿੱਧਰ ਲਾ ਕੇ ਗੱਭੇ ਲਾ ਦੀ ਬਸ।
ਤਿੰਨ ਤਿੰਨ ਲੱਗਣੀਆਂ। ਜਿੱਦਾਂ ਉਦੋਂ ਲਾਈ ਆਪਾਂ ਨੇ।
ਦੇਖ ਲੈ। 40 ਪੰਡਾਂ ਏ, ਪੰਜ ਲਾਈਨਾਂ ਚ ਲਾਉਣੀਆਂ।
40 ਪੱਲੀਆਂ ਏ।
ਤੂੰ ਪੰਜਾ 40, ਅੱਠ ਇੱਕ ਗੇੜ ਚ ਲੱਗਣੀ ਚਾਹੀਦੀਆਂ।
ਇੰਨੀਆਂ 40 ਪੱਲੀਆਂ ਕਿੱਥੇ ਐ?
40 ਆ।
ਕਮਾਲ ਲੱਗਣ ਦੀ।
40 ਪੰਡਾ।
ਖੜਾ ਹੀ ਰਹਿ ਗਿਆ।
ਇੱਕ ਗੇੜਾ ਲਿਆ ਸਵੇਰੀ, ਉਹ ਸੱਜਰੇ ਆ ਕੇ ਦਿਨ ਦਿਨ ਵਿਹਲਾ ਹੋਣਾ।
ਲਾਪਰੀ। ਹਾਂ ਬਸ।
ਇੱਥੇ ਲੱਗ ਜੂਗੀਆਂ।
ਹਾਂ, ਐਂ ਲਾ ਕੇ ਇੱਕ ਗੱਭੇ ਉੱਪਰ ਰੱਖ ਦੀ ਬਸ।
ਐਂ ਉਹ ਲੱਗਣੀ ਆ, ਦਬਾ ਹੋਣੀ ਆ ਇਹ।
ਦਲਵੀਰ, ਪਰਾਂ ਨੂੰ ਆਈ। ਨਹੀਂ ਤਾਂ ਤੂੜੀ ਢੋ ਕੇ ਵਿਹਲੇ ਵੀ ਹੋ ਗਏ, ਇੱਥੇ ਵੱਢਣੀ ਆ ਹਲੇ। ਮੈਂ ਦਲਵੀਰ, ਨਹੀਂ ਤਾਂ ਤੂੜੀ ਢੋ ਕੇ ਵਿਹਲੇ ਵੀ ਹੋ ਗਏ, ਇੱਥੇ ਵੱਢਣੀ ਆ ਹਲੇ ਸਾਰੀ।
ਤੂੰ ਕਰਦੇ ਕਿਤੇ ਨਾ,
ਉਰੇ ਤਾਂ ਲਵਾਈਆਂ ਖਿੰਡਦੀਆਂ ਜਾਣੀਆਂ।
ਰੱਸਾ ਪਾ ਲਈ ਆ।
ਕਿਤੇ ਲੈ ਕੇ ਚੱਲਿਆ ਮੈਂ।
ਰੱਸਾ ਪਾਈ, ਰੱਸਾ। ਰੱਸਾ ਪਾਈ, ਰੱਸਾ ਯਾਰ।
ਗੁਹਾਟੀ ਨੂੰ ਜਾਣਾ, ਜਾਨੂੰ ਰੇਸ ਫੜਨੀ, ਪਿੰਡ ਆ ਜਾਣਾ। ਇਹਨੂੰ ਕੱਢ ਰਿਹਾ ਰੇਸ ਫੜਨੀ।
ਯਾਰ ਪੰਡਾ ਜਿਹਾ ਤਾਂ।
ਘੱਟ ਲੱਗਦਾ।
ਆ ਕਰੀ ਨਾ ਗੱਲ ਤੇ।
ਜ਼ੋਰ ਨਾਲ ਚੱਕ ਕੇ ਪੰਡ ਸਿੱਟ ਦੇ।
ਹਾਂ। ਚੱਲ ਬਾਈ।
ਗੱਭੇ ਲਾ ਦੇ। ਤੁੰਨ ਦੇ ਤੁੰਨ।
ਇਕੱਠੀ ਹੋਣੀ ਆ ਹਲੇ ਇੱਕ ਦੋ ਪੰਡਾਂ, ਮੈਂ ਕਹਿੰਦਾ ਹੋਣਗੀਆਂ ਹੋਰ।
ਮੈਂ ਕਿਹਾ ਮੋਟੀ ਮੋਟੀ।
ਉਹ ਤਾਂ ਰੇੜੇ ਪਰ ਲੈ ਜਾਓ, ਚੱਲ।
ਐ ਰੱਖ ਟੇਢੀ। ਕੰਮ ਐ ਸੌਖਾ।
ਐਨੂੰ ਆ, ਇੱਧਰ ਨੂੰ ਆ। ਓਏ ਹੋਏ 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 ਹੋਏ। ਉਹ 40।
ਫੜ ਵੀ ਰਿਹਾ, ਉਧਰ ਦੇਖੀ ਜਾਂਦਾ ਇਹਦਾ, ਕਬੂਤਰ ਵਾਲਾ ਵਾਂਗੂ ਉੱਪਰ ਦੇਖੀ ਜਾਂਦਾ।
ਅੱਜ ਕੰਮ ਹੋ ਗਿਆ ਬਸ।
ਪਤਾ।
ਦੱਸਤਾ ਤੈਨੂੰ ਮੈਂ। ਹਾਂ, ਤੂੰ ਦੱਸਤਾ ਮੈਂ।
ਏ ਆ ਪੈ ਗਈ ਸਵਾਦ।
ਉਹਦਾ ਲਈ ਤੁਹਾਨੂੰ ਦੱਸਤਾ ਗਿਆ ਮੈਂ।
ਹਾਂ, ਕੀ ਹੋ ਗਿਆ? ਚੱਲ।
ਜੰਗ ਹੋ ਗਈ ਜੰਗ।
ਹੈਂ?
ਜੰਗ।
ਹੈਂ?
ਲੜਾਈ ਹੋਈ ਲੜਾਈ।
ਨਹੀਂ ਨਹੀਂ,
ਤੇ ਕਿਆ ਹੋਣਾ ਹੋਰ?
ਹੋਰ ਕੰਮ ਹੈ ਕੋਈ।
ਕਿੰਨੀਆਂ ਹੋ ਗਈਆਂ? 8 ਹੋ ਗਈਆਂ,
ਦੇਖ ਤਾਂ। ਹੈਂ?
8 ਹੋ ਗਈਆਂ।
1 2 3 4 5 10 ਹੋ ਗਈਆਂ।
10 ਮਿੰਟ ਹੋਣੀਆਂ ਨੀ ਯਾਰ।
ਉਹ ਇੱਕ ਕਿਹੜਾ ਹੋਰ ਲਾ ਲਈ ਫਿਰ।
ਚੱਕ ਹੁੰਦਾ ਨੀ ਕੰਮ
ਰੱਸਾ ਪਾ ਲੋ।
ਹੈ।
ਰੱਸਾ ਪਾ ਲੋ।
ਇੰਨੇ ਚ ਤਾਂ ਮੈਂ 16 ਲਾ ਦਿੰਦਾ ਤਾ।
ਆਇਆ ਫਿਰ ਉੱਪਰ।
ਚੱਲ ਉੱਪਰ ਫਿਰ, ਚੱਲ ਲਾ 16।
ਹੋਰ ਚੜਾ ਦੇ। ਹੈਂ?
ਇਹ ਚੱਲ ਉੱਪਰ ਲਾ 16।
ਹਾਂ,
ਮੈਂ ਲੈ ਜਾਂਦਾ ਰਿਹਾ ਕੱਲ ਤਾਂ।
ਉਹ ਗਿਰ ਜਾਣੀਆਂ ਯਾਰ।
ਜਿਹੜੀ ਦਾ ਰੀਲ ਪਾਈ ਹੋਈ ਅੱਖ ਪਿੱਛੇ ਡਾਲਾ ਖਾਲੀ ਨਹੀਂ ਜਿੱਥੇ ਮੈਂ ਬੈਠਾ
ਹਾਂ, ਫੇ ਸਿੱਪ ਵੀ ਖਾਲੀ ਦਾ ਉਹਦਾ।
ਉਹ ਬਾਬੇ ਓਏ,
ਹੈ।
ਸਿੱਪ ਖਾਲੀ ਦਾ।
ਉਹ ਮੇਰੀ ਵੀ ਸੁਣ। ਹਾਂ, ਇਹਦੇ ਮਾਰ ਦੋ ਥੱਪੜ। ਹਾਂ, ਮੈਂ ਕਹੀ ਜਾਂਦਾ ਵੀ ਸਾਲਾ ਕੀ ਪੇ
ਅੱਛਾ, ਉਹ ਗੱਲ ਆ ਵਿਚਲੀ, ਫਿਰ ਤਾਂ ਠੀਕ ਹੈ, ਚੱਲਦਾ ਤੂੰ।
ਦੋ ਪੰਡਾ ਹੇਠਾਂ ਵੀ ਆਉਣੀ, ਉਹ ਵੀ ਦੇਖ ਲੈ, ਸਿੱਪ ਖਾਲੀ ਦਾ ਉਹਦਾ।
ਕਹਿੰਦਾ ਇਹ। ਆਪੇ ਆ ਜਾਣੀਆਂ ਇਹਦੀਆਂ ਫਿਰ।
ਹਾਂ,
ਆਉਣੀਆਂ ਚਾਹੀਦੀਆਂ ਉਹ ਪਰ ਪੰਡਾ ਜ਼ਿਆਦਾ। ਮੈਂ ਕਹਿੰਦਾ ਚਾਰ ਚਾਰ ਹਰ ਵੀ ਤੇ ਦੋ ਦੋ ਹੋਰ ਵਧਾ ਲਈ ਇੱਧਰ।
ਆ ਮੂਹਰੇ 6 ਲੱਗੀਆਂ ਪੰਡਾ, 3 3 6।
ਹਾਂ, 6 ਹੋ ਰਹੇ ਆ, 12।
ਥੋੜੀਆਂ ਵੀ 6 ਪੰਡਾ। 12 ਫੇ ਐਵੇਂ ਲੱਗਣੀਆਂ।
ਤੂੰ 10 ਕਿਹੜੇ ਹਿਸਾਬ ਲੱਗੇ ਨਾ?
1 2 3 4 5, 5 ਸੀਗਾ। 30 ਪੰਡਾ ਆਉਣੀ ਫਿਰ ਵੀ।
ਉਹ ਬਸ ਪੜ੍ਹੇ ਲਿਖੇ ਥੋੜਾ ਟਾਈਮ ਹੋ ਗਿਆ ਜਾਂਦੇ ਨੂੰ।
ਹਿਸਾਬ ਕਿਤਾਬ ਕਾਲ ਤੋਂ ਹੋਵੇ।
ਇਹਦਾ ਹੋਇਆ 30 ਪੰਡਾ ਹੁਣ ਚੱਲਦਾ, ਫਿਰ ਵੀ ਨਹੀਂ ਆਉਣੀਆਂ ਇਹਦੀਆਂ।
ਉਹ ਯਾਰ ਪਰਾਂ ਨੂੰ ਆ ਜਾਏਗਾ।
40 ਪੰਡਾ ਤਾਂ ਉੱਪਰ ਆਉਣੀਆਂ।
ਇੱਥੇ ਲਾ ਦੇ ਬਸ ਇੱਥੇ।
ਰੱਖ ਹੋਰ ਇੱਥੇ ਪਈ ਰਹਿਣ, ਉਦੋਂ ਜਾਂਦਾ ਮੈਂ ਫਿਰ।
ਬਸ। ਹਾਂ,
ਕਿਆ ਰੱਖਣੀ ਆ?
ਓਏ ਲੱਤ ਦੀ ਨਾੜ ਚੜ ਗਈ।
ਕਾਹਦੀ?
ਇਹ ਲੱਤ ਤੇ ਕਹੀ ਦਰਦ ਹੋਇਆ।